ਸਾਡੇ ਕੋਲੇ 5 ਰੁਪਏ ਨਹੀਂ ਸੀ, ਕੁਝ ਵੀ ਨਹੀਂ ਸੀ। ਪਿੰਡ ਦੀ ਤਕਦੀਰ ਬਦਲਣੀ ਆ। ਮੈਂ ਕੈਨੇਡਾ ਛੱਡ ਕੇ ਆਇਆ ਮਹਾਰਾਜ। ਮਾਂ ਕਹਿੰਦੀ ਆ ਪੁੱਤ ਨੂੰ ਕਿ ਰਜਾਈ ਚੋਂ ਨੱਕ ਨਾ ਬਾਹਰ ਕੱਢੀਂ, ਕਿ ਮੇਰੇ ਪਿੰਡ ਦੇ ਪੁੱਤ ਮਾਵਾਂ ਦੇ ਮੇਰੇ ਨਾਲ ਜੁਗਨੂ ਬਣ ਕੇ ਪਿੰਡ ਦਾ ਸੀਵਰੇਜ ਪਵਾਉਂਦੇ ਸੀ। ਦੇਸ਼ ਦਾ ਪਹਿਲਾ ਪਿੰਡ ਆ ਕਿ ਜਿੱਥੇ ਇਨਾਮ ਦਿੱਤਾ ਜਾਂਦਾ, ਕੋਈ ਉਹ ਪਾਣੀ ਦੀ ਬਦਬੂ ਨਹੀਂ ਆਉਂਦੀ, ਹੁਣ ਉੱਥੇ ਫੁੱਲਾਂ ਦੀ ਖੁਸ਼ਬੂ ਆਉਂਦੀ ਆ। ਫੁੱਲਾਂ ਦੇ ਨਾਅਰੇ ਮਾਰਨ 'ਚ ਵਿਸ਼ਵਾਸ ਨਹੀਂ ਰੱਖਦਾ, ਇਹ ਕੰਮ ਕਰਦਾ। ਪਲਾਸਟਿਕ ਦਾ ਕਚਰਾ ਸਾਨੂੰ ਦੇ ਜੋ। ਇਹ ਪਾਣੀ ਲੋਕਾਂ ਭਾਰੀ ਦੁੱਧ ਵਿਕਦਾ। ਇਹ ਰਣਸੀਂਹ ਕਲਾਂ ਦੀਆਂ ਮੇਰੀਆਂ ਚਾਚੀਆਂ, ਤਾਈਆਂ, ਭਰਜਾਈਆਂ, ਜੈਕੁਰਾਂ ਦਾ। ਇੱਥੇ ਕੂੜਾ ਵੀ ਵਿਕਦਾ ਮੰਤਰੀ ਸਾਹਿਬ, ਕੂੜਾ ਸੀ, ਕੂੜੇ ਦੇ ਵੀ ਪੈਸੇ ਤੇ ਉਹਨਾਂ ਨੂੰ ਇਨਾਮ ਦਿੰਨੇ ਆ। ਅਸੀਂ ਆਪਦੇ ਪਿੰਡ ਦੀ ਤਕਦੀਰ ਬਦਲਣੀ ਆ। ਮੈਂ ਕੈਨੇਡਾ ਛੱਡ ਕੇ ਆਇਆ ਮਹਾਰਾਜ, ਕਿਰਪਾ ਕਰ ਤੂੰ ਇਹ ਚਮਤਕਾਰ ਕਰ। ਉਹੀ ਚਮਤਕਾਰ ਹੋਇਆ ਕਿ ਅਸੀਂ ਨੌਜਵਾਨਾਂ ਨੇ ਇਕੱਠੇ ਹੋ ਕੇ, ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਅਸੀਂ ਸੀਵਰੇਜ ਪਾਉਣਾ ਸ਼ੁਰੂ ਕੀਤਾ। ਔਰ ਜਦੋਂ ਰਾਤ ਨੂੰ ਦਸੰਬਰ ਜਨਵਰੀ ਦੀ ਮੰਤਰੀ ਸਾਹਿਬ ਠੰਡ ਹੁੰਦੀ ਹੈ, ਪਾਰਾ ਡਾਊਨ ਹੋ ਜਾਂਦਾ, ਜਦੋਂ ਮਾਂ ਕਹਿੰਦੀ ਆ ਪੁੱਤ ਨੂੰ ਕਿ ਰਜਾਈ ਚੋਂ ਨੱਕ ਨਾ ਬਾਹਰ ਕੱਢੀਂ ਕਿ ਤੈਨੂੰ ਠੰਡ ਲੱਗ ਜੂ, ਉਦੋਂ ਮੇਰੇ ਪਿੰਡ ਦੇ ਪੁੱਤ ਮਾਵਾਂ ਦੇ ਮੇਰੇ ਨਾਲ ਜੁਗਨੂ ਬਣ ਕੇ ਪਿੰਡ ਦਾ ਸੀਵਰੇਜ ਪਵਾਉਂਦੇ ਸੀ ਕਿ ਅਸੀਂ ਪਿੰਡ ਨੂੰ ਸਵੱਛ ਕਰਨਾ। ਔਰ 100% ਅਸੀਂ ਸੀਵਰੇਜ ਪਾ ਕੇ ਅਸੀਂ ਦੇਸ਼ ਦਾ ਪਹਿਲਾ ਪਿੰਡ ਬਣਾਇਆ। ਨਹੀਂ, ਨਾਲੀਆਂ ਵਾਸਤੇ ਪੈਸਿਆਂ ਦੀ ਲੋੜ ਨਹੀਂ। ਜੇ ਸਾਡੇ ਪਿੰਡ ਵਿੱਚ ਕੋਈ ਵਗਦੀ ਹੋਈ ਓਪਨ ਡਰੇਨਿੰਗ ਦਿਖਾਊਗਾ, ਉਹਨੂੰ ਅਸੀਂ 5 ਲੱਖ ਰੁਪਈਆ ਇਨਾਮ ਦਿੰਨੇ ਆ। ਇਹ ਦੇਸ਼ ਦਾ ਪਹਿਲਾ ਪਿੰਡ ਆ ਕਿ ਜਿੱਥੇ ਇਨਾਮ ਦਿੱਤਾ ਜਾਂਦਾ, ਕੋਈ ਓਪਨ ਡਰੇਨਿੰਗ ਦਿਖਾ ਦੇ। ਜੇ ਕੋਈ ਸਰਕਾਰੀ ਗਲੀ ਸਟਰੀਟ ਕੱਚੀ ਦਿਖਾਏਗਾ, ਉਹਨੂੰ ਵੀ 5 ਲੱਖ ਰੁਪਈਆ ਇਨਾਮ ਦਿੰਦਾ ਰਣਸੀਂਹ ਕਲਾਂ। ਲੋਕਾਂ ਲਈ ਅਚੰਭਾ ਲੱਗਦਾ। ਐਵੇਂ ਫਿਰ ਅਸੀਂ ਗੰਦੇ ਪਾਣੀ ਨੂੰ ਸੋਧਣ ਲਈ ਟਰੀਟਮੈਂਟ ਪਲਾਂਟ ਲਾਇਆ ਮੰਤਰੀ ਸਾਹਿਬ। 100 ਏਕੜ ਖੇਤੀ ਅਸੀਂ ਰਣਸੀਂਹ ਕਲਾਂ ਬੂੰਦ ਬੂੰਦ ਸਾਫ਼ ਕਰਦਾ, ਟਰੀਟ ਕਰਦਾ, ਔਰ 100 ਏਕੜ ਖੇਤੀ ਗੰਦੇ ਪਾਣੀ ਨੂੰ ਸੋਧ ਕੇ ਕਰਨ ਵਾਲਾ ਵੀ ਇਹ ਦੇਸ਼ ਦਾ ਪਹਿਲਾ ਪਿੰਡ ਬਣਿਆ ਰਣਸੀਂਹ ਕਲਾਂ। ਇੱਥੇ ਹੀ ਬਸ ਨਹੀਂ, ਜਿਹੜੇ ਸਾਡੇ ਛੱਪੜ ਸੀ, ਜਿਹੜੇ ਸਾਡੇ ਜਲ ਸੰਭਾਲ ਦੇ ਸੋਮੇ ਸੀ, ਉਹ ਪ੍ਰਦੂਸ਼ਿਤ ਹੋ ਗਏ ਸੀ, ਗੰਦੇ ਹੋ ਗਏ ਸੀ। ਜਿੱਥੇ ਕਦੇ ਸਾਡੇ ਨੌਜਵਾਨ ਬੱਚੇ ਛੱਪੜਾਂ ਦੇ ਵਿੱਚ ਵੜ ਵੜ ਕੇ ਤਲਾਵਾਂ 'ਚ ਮੱਝਾਂ ਦੀਆਂ ਪੂਛਾਂ ਫੜ ਕੇ ਤਾਰੀ ਲਾਉਂਦੇ ਸੀ, ਨਹਾਉਂਦੇ ਸੀ, ਉੱਥੇ ਬਦਬੂ ਆਉਣ ਲੱਗ ਗਈ ਸੀ। ਅਸੀਂ ਉਹਨਾਂ ਗੰਦੇ ਛੱਪੜਾਂ ਨੂੰ ਸੁੰਦਰ ਝੀਲਾਂ ਦਾ ਰੂਪ ਦਿੱਤਾ, ਲੇਕਾਂ ਬਣਾਈਆਂ ਦੋ ਰਣਸੀਂਹ ਕਲਾਂ ਦੇ ਵਿੱਚ, ਜਿੱਥੇ ਹੁਣ ਗੰਦੇ ਪਾਣੀ ਦੀ ਬਦਬੂ ਨਹੀਂ ਆਉਂਦੀ, ਹੁਣ ਉੱਥੇ ਫੁੱਲਾਂ ਦੀ ਖੁਸ਼ਬੂ ਆਉਂਦੀ ਆ, ਫੁੱਲਾਂ ਦੀ। ਇਹ ਰਣਸੀਂਹ ਕਲਾਂ ਨੇ ਚਮਤਕਾਰ ਕੀਤਾ। ਔਰ ਪਾਰਕ, ਵਾਤਾਵਰਨ ਨੂੰ ਬਚਾਉਣ ਲਈ ਅਸੀਂ ਪਾਰਕ ਬਣਾਏ, ਔਰ ਜਿਹੜੇ ਪਿੰਡ ਦੇ ਲੋਕ ਰੁੱਖ ਲਗਾਉਂਦੇ ਆ, ਉਹਨਾਂ ਨੂੰ ਰੁੱਖਾਂ ਨੂੰ ਪਾਲਣ ਲਈ ਵੀ ਰਣਸੀਂਹ ਕਲਾਂ ਪੈਸੇ ਦਿੰਦਾ ਮੰਤਰੀ ਸਾਹਿਬ। ਔਰ ਇਸੇ ਤਰ੍ਹਾਂ 2019 ਦੇ ਵਿੱਚ ਦੇਸ਼ ਦੇ ਵਜ਼ੀਰੇ ਆਜ਼ਮ ਨਰਿੰਦਰ ਮੋਦੀ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਕਿ ਮੈਂ ਦੇਸ਼ ਨੂੰ ਪਲਾਸਟਿਕ ਮੁਕਤ ਕਰਨਾ। ਕੰਧਾਂ ਤੇ ਸਲੋਗਨ ਲਿਖੇ ਗਏ, ਪਰ ਕੰਮ ਨਹੀਂ ਕਿਤੇ ਹੋਇਆ। ਇਹ ਰਣਸੀਂਹ ਕਲਾਂ ਸਲੋਗਨ ਲਿਖਣ ਵਾਲਾ ਨਹੀਂ ਪਿੰਡ, ਇਹ ਨਾਅਰੇ ਮਾਰਨ 'ਚ ਵਿਸ਼ਵਾਸ ਨਹੀਂ ਰੱਖਦਾ, ਇਹ ਕੰਮ ਕਰਦਾ। ਅਸੀਂ ਲੋਕਾਂ ਨੂੰ ਆਖਿਆ, ਤੁਸੀਂ ਸਾਨੂੰ ਪਲਾਸਟਿਕ ਦਿਓ, ਇਹਦੇ ਬਦਲੇ ਸਾਡੇ ਤੋਂ ਖੰਡ ਲੈ ਜਾਓ, ਗੁੜ ਲੈ ਜਾਓ, ਕਣਕ ਲੈ ਜਾਓ, ਚੌਲ ਲੈ ਜਾਓ, ਪਰ ਪਲਾਸਟਿਕ ਦਾ ਕਚਰਾ ਸਾਨੂੰ ਦੇ ਜਾਓ। ਇੱਥੇ ਹੀ ਬਸ ਨਹੀਂ, ਇਹ ਰਣਸੀਂਹ ਕਲਾਂ ਨੇ ਇਹੋ ਜਿਹੀ ਮੁਹਿੰਮ ਸ਼ੁਰੂ ਕੀਤੀ ਕਿ ਜਦੋਂ ਸਿੱਖਾਂ ਦੇ ਰਾਜੇ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਤੇ ਇੱਕ ਖੂਬਸੂਰਤ ਲਾਇਬ੍ਰੇਰੀ ਬਣਾਈ, ਇਹ ਦੁਨੀਆ ਦੀ ਪਹਿਲੀ ਲਾਇਬ੍ਰੇਰੀ ਬਣੀ ਕਿ ਜਿੱਥੇ ਕਿਤਾਬਾਂ ਪੜ੍ਹਨ ਵਾਲਿਆਂ ਨੂੰ ਵੀ ਪੈਸੇ ਦਿੱਤੇ ਜਾਂਦੇ ਆ। ਨਹੀਂ ਦੁਨੀਆ ਦੀਆਂ ਲਾਇਬ੍ਰੇਰੀਆਂ ਦੇ ਵਿੱਚ ਪੈਸੇ ਲਏ ਜਾਂਦੇ ਆ। ਮੰਤਰੀ ਸਾਹਿਬ ਹੈਰਾਨ ਸੀ ਜੋ ਦੱਸ ਰਹੇ ਸੀ ਕਿ ਤੁਸੀਂ ਪੈਸੇ ਦਿੰਦੇ ਹੋ? ਮੰਤਰੀ ਸਾਹਿਬ, ਅਸੀਂ ਕੁਝ ਨਹੀਂ ਲੈਂਦੇ, ਸਭ ਕੁਝ ਦੇਣ ਵਾਲਾ ਹੀ ਪਿੰਡ ਆ ਰਣਸੀਂਹ ਕਲਾਂ। ਅਸੀਂ ਦਿਲ ਖੋਲ੍ਹ ਕੇ ਦਾਨ ਕਰਨ ਵਾਲਾ ਪਿੰਡ ਆ। ਔਰ ਇੱਥੇ ਹੀ ਬਸ ਨਹੀਂ ਕਿ ਜਦੋਂ ਪੂਰੇ ਦੇਸ਼ ਦੇ ਵਿੱਚ ਦਿੱਲੀ ਵਰਗੀ ਰਾਜਧਾਨੀ ਵਿੱਚ ਕੂੜੇ ਦੇ ਵੱਡੇ ਵੱਡੇ ਪਰਬਤ ਬਣ ਗਏ, ਲੋਕਾਂ ਨੂੰ ਲੱਗਦਾ ਕਿ ਇਹ ਪਹਾੜ ਆ, ਪਰ ਉਹ ਗੰਦਗੀ ਦੇ ਢੇਰ ਆ। ਰਣਸੀਂਹ ਕਲਾਂ ਨੇ ਇਹ ਪਹਿਲਾ ਦੇਸ਼ ਦਾ ਪਿੰਡ ਆ ਕਿ ਜਿਵੇਂ ਸਾਡੇ ਪੰਜਾਬੀ 'ਚ ਕਿਸੇ ਨੇ ਆਖਿਆ ਕਿ ਤੇਰਾ ਵਿਕਦਾ ਜੈਕੁਰੇ ਪਾਣੀ, ਲੋਕਾਂ ਭਾਰੀ ਦੁੱਧ ਵਿਕਦਾ। ਇਹ ਰਣਸੀਂਹ ਕਲਾਂ ਦੀਆਂ ਮੇਰੀਆਂ ਚਾਚੀਆਂ, ਤਾਈਆਂ, ਭਰਜਾਈਆਂ, ਜੈਕੁਰਾਂ ਦਾ ਇੱਥੇ ਕੂੜਾ ਵੀ ਵਿਕਦਾ। ਮੰਤਰੀ ਸਾਹਿਬ, ਕੂੜਾ ਸੀ, ਕੂੜੇ ਦੇ ਵੀ ਪੈਸੇ ਤੇ ਉਹਨਾਂ ਨੂੰ ਇਨਾਮ ਦਿੰਦੇ ਆ। ਇਹ ਰਣ